ਖਿਦਰਾਣਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ ਹੋਏ ਸਾਬਤ ਦੂਜਾ ਜਗ੍ਹਾ ਬੜੋ ਮਰਤਬੋ ਲੀਨ ਦੇ। ਕਾਂਗੜ ਤੋਂ ਜਫਰਨਾਮਾ ਜਿੱਤ ਦੀ ਚਿੱਠੀ ਲਿਖ ਕੇ ਤੇ ਕੋਟਕਪੂਰੇ ਅਜੇ ਪੁੱਜੇ ਸਨ ਤੇ ਪਤਾ ਲੱਗਾ ਵਜ਼ੀਰ ਖਾਨ ਦੀ ਫੌਜ ਚੜ੍ਹੀ ਆ ਰਹੀ ਹੈ, ਤਾਂ ਮਾਝੇ ਵਾਲੇ ਸਿੰਘ ਸਤਿਗੁਰਾਂ ਜੀ ਨੂੰ ਉੱਥੇ ਰਾਮਿਆਣੇ ਦੇ ਸਥਾਨ ਤੇ ਮਿਲਦੇ ਆ। ਮਹਾਰਾਜ ਇੱਥੇ ਟਿੱਬੀ ਸਾਹਿਬ ਦਾ ਸਥਾਨ ਜੰਗ ਦੇ ਵਾਸਤੇ ਚੁਣਦੇ ਆ, ਪਰ ਉਹਨਾਂ ਸਿੰਘਾਂ ਨੇ ਇਹ ਪ੍ਰਣ ਕੀਤਾ ਕਿ ਜਿਹੜੀ ਫੌਜ ਐ ਅਸੀਂ ਗੁਰੂ ਸਾਹਿਬ ਜੀ ਦੇ ਨੇੜੇ ਨਹੀਂ ਲੱਗਣ ਦੇਵਾਂਗੇ। ਤੇ ਉਹਨਾਂ ਨੇ ਇੱਥੇ ਹੀ ਜਿੱਥੇ ਗੁਰਦੁਆਰਾ ਤੰਬੂ ਸਾਹਿਬ ਹੈ, ਇਹਨਾਂ ਸਿੰਘ ਨੇ ਕਰੀਰਾਂ ਦੇ ਝਾੜੀਆਂ ਦੇ ਉੱਪਰ ਆਪਣੇ ਬਸਤਰ ਪਾ ਦਿੱਤੇ ਤੇ ਇੱਥੇ ਹੀ ਉਹਨਾਂ ਨੇ ਜੰਗ ਲੜਨਾ ਕੀਤੀ। ਸਤਿਗੁਰੂ ਜੀ ਜੋ ਟਿੱਬੀ ਸਾਹਿਬ ਦੇ ਸਥਾਨ ਤੇ ਸਨ, ਉੱਥੋਂ ਆਪਣੇ ਖਾਲਸੇ ਦੀ ਮਦਦ ਕਰਦੇ ਰਹੇ, ਤੀਰ ਚਲਾਉਂਦੇ ਰਹੇ। ਤੇ ਜਦੋਂ ਖਾਲਸੇ ਮੈਦਾਨ ਜਿੱਤਦੇ ਆ, ਸਤਿਗੁਰੂ ਜੀ ਫਿਰ ਟਿੱਬੀ ਸਾਹਿਬ ਦੇ ਸਥਾਨ ਤੇ ਚੱਲ ਕੇ ਉਹਨਾਂ ਚੋਂ ਫਿਰ ਭਾਈ ਮਹਾ ਸਿੰਘ ਜਿਹੜੇ ਸਹਿਕ ਰਹੇ ਸਨ, ਉਹਨਾਂ ਦੇ ਸੀਸ ਨੂੰ ਮਹਾਰਾਜ ਜੀ ਨੇ ਆਪਣੀ ਗੋਦ ਵਿੱਚ ਲੈਣਾ ਕੀਤਾ ਤੇ ਉਹਨਾਂ ਦੇ ਪਾਸੋਂ ਆਖਰੀ ਇੱਛਾ ਪੁੱਛੀ। ਤੇ ਭਾਈ ਮਹਾ ਸਿੰਘ ਨੇ ਕਿਹਾ ਵੀ ਮਹਾਰਾਜ ਕਿਰਪਾ ਕਰੋ, ਸਾਡੀ ਟੁੱਟੀ ਗੰਢ ਲਓ। ਸਤਿਗੁਰਾਂ ਜੀ ਨੇ ਉਹਨਾਂ ਦੇ ਸਾਹਮਣੇ ਹੀ ਬੇਦਾਵਾ ਪਾੜ ਕੇ ਤੇ ਉਹਨਾਂ ਸਿੱਖਾਂ ਦੀ ਟੁੱਟੀ ਗੰਢ ਲਈ। ਇਸ ਤਰ੍ਹਾਂ ਮਹਾਰਾਜ ਨੇ ਉਹਨਾਂ ਨੂੰ ਮੁਕਤਿਆਂ ਦਾ ਜਿਹੜਾ ਹੈ ਉਹ ਵਰ ਖਿਤਾਬ ਬਖਸ਼ਿਸ਼ ਕੀਤਾ। ਫਿਰ ਉਹਨਾਂ ਸਾਰੇ ਸਿੰਘਾਂ ਦੇ ਸਰੀਰ ਇਕੱਤਰ ਕਰਵਾ ਕੇ ਸਤਿਗੁਰਾਂ ਜੀ ਨੇ ਆਪ ਆਪਣੇ ਹੱਥੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜਿੱਥੇ ਹੈ ਉਹਨਾਂ ਦਾ ਆਪ ਹੱਥੀਂ ਸੰਸਕਾਰ ਕਰਨਾ। ਖਿਦਰਾਣਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ ਹੋਏ ਸਾਬਤ ਦੂਜਾ ਜਗ੍ਹਾ ਬੜੋ ਮਰਤਬੋ ਲੀਨ ਦੇ ਮਹਾਂਵਾਕ ਅਨੁਸਾਰ ਇੱਥੇ ਉਹਨਾਂ ਸਿੰਘਾਂ ਨੇ ਜਿਹੜੇ ਕਿਸੇ ਸਮੇਂ ਅਜਿਹੇ ਬਣੇ ਹੋਏ ਹਾਲਾਤ ਅਨੰਦਪੁਰ ਸਾਹਿਬ ਦੇ ਜਿਸ ਵੇਲੇ ਲਿਖ ਕੇ ਦੇਣ ਵਾਸਤੇ ਮਜਬੂਰ ਹੋ ਗਏ, ਮਹਾਰਾਜ ਅਸੀਂ ਆਪ ਜੀ ਦੇ ਸਿੱਖ ਨਹੀਂ ਹਾਂ। ਵਿਧ ਬਣਦੀ ਹੈ ਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੇ ਨਾਲ ਸਾਕੇ ਵਾਪਰਦੇ ਆ, ਚਮਕੌਰ ਦੀ ਗੜ੍ਹੀ, ਸਰਹੰਦ ਦਾ ਸਾਕਾ, ਇੰਨਾ ਸਭ ਕੁਝ ਹੋਣ ਤੋਂ ਬਾਅਦ ਜਿਸ ਵੇਲੇ ਮਹਾਰਾਜ ਦੀਨੇ ਕਾਂਗੜ ਤੋਂ ਜਫਰਨਾਮਾ ਜਿੱਤ ਦੀ ਚਿੱਠੀ ਲਿਖ ਕੇ ਤੇ ਕੋਟਕਪੂਰੇ ਅਜੇ ਪੁੱਜੇ ਸਨ ਤੇ ਪਤਾ ਲੱਗਾ ਵਜ਼ੀਰ ਖਾਨ ਦੀ ਫੌਜ ਚੜ੍ਹੀ ਆ ਰਹੀ ਹੈ, ਤਾਂ ਮਾਝੇ ਵਾਲੇ ਸਿੰਘ ਸਤਿਗੁਰਾਂ ਜੀ ਨੂੰ ਉੱਥੇ ਰਾਮਿਆਣੇ ਦੇ ਸਥਾਨ ਤੇ ਮਿਲਦੇ ਆ। ਉੱਥੇ ਪਤਾ ਲੱਗਦਾ ਵੀ ਫੌਜ ਜਿਹੜੀ ਉਹ ਪਿੱਛੇ ਚੜ੍ਹੀ ਆ ਰਹੀ ਹੈ ਤੇ ਸਤਿਗੁਰੂ ਜੀ ਇੱਧਰ ਖਿਦਰਾਣੇ ਦੀ ਢਾਬ ਵੱਲ ਨੂੰ ਤੁਰ ਪਏ ਤੇ ਪਿੱਛੇ ਹੀ ਫਿਰ ਉਹ ਮਾਝੇ ਵਾਲਾ ਸਾਰੇ ਸਿੰਘਾਂ ਦਾ ਜਥਾ ਜਿਹੜਾ ਹੈ ਸਤਿਗੁਰਾਂ ਜੀ ਦੇ ਮਗਰ ਹੀ ਤੁਰ ਪੈਂਦਾ। ਮਹਾਰਾਜ ਇੱਥੇ ਟਿੱਬੀ ਸਾਹਿਬ ਦਾ ਸਥਾਨ ਜੰਗ ਦੇ ਵਾਸਤੇ ਚੁਣਦੇ ਆ, ਪਰ ਉਹਨਾਂ ਸਿੰਘਾਂ ਨੇ ਇਹ ਪ੍ਰਣ ਕੀਤਾ ਕਿ ਜਿਹੜੀ ਫੌਜ ਹੈ ਅਸੀਂ ਗੁਰੂ ਸਾਹਿਬ ਜੀ ਦੇ ਨੇੜੇ ਨਹੀਂ ਲੱਗਣ ਦੇਵਾਂਗੇ। ਤੇ ਉਹਨਾਂ ਨੇ ਇੱਥੇ ਹੀ ਜਿੱਥੇ ਗੁਰਦੁਆਰਾ ਤੰਬੂ ਸਾਹਿਬ ਹੈ, ਇਹਨਾਂ ਸਿੰਘ ਨੇ ਕਰੀਰਾਂ ਦੇ ਝਾੜੀਆਂ ਦੇ ਉੱਪਰ ਆਪਣੇ ਬਸਤਰ ਪਾ ਦਿੱਤੇ ਤੇ ਇੱਥੇ ਹੀ ਉਹਨਾਂ ਨੇ ਜੰਗ ਲੜਨਾ ਕੀਤੀ। ਵਜ਼ੀਰ ਖਾਨ ਦੀ ਫੌਜ ਨਾਲ ਐਸੀ ਜੰਗ ਕੀਤੀ ਕਿ ਇੱਕ ਦਿਨ ਦੇ ਵਿੱਚ ਹੀ ਜਿਹੜੀ ਹੈ ਉਹ ਫੌਜ ਵਜ਼ੀਰ ਖਾਨ ਦੀ ਉਹ ਪਿੱਛੇ ਮੁੜਨ ਨੂੰ ਮਜਬੂਰ ਹੋ ਜਾਂਦੀ। ਸਤਿਗੁਰੂ ਜੀ ਜੋ ਟਿੱਬੀ ਸਾਹਿਬ ਦੇ ਸਥਾਨ ਤੇ ਸਨ, ਉੱਥੋਂ ਆਪਣੇ ਖਾਲਸੇ ਦੀ ਮਦਦ ਕਰਦੇ ਰਹੇ, ਤੀਰ ਚਲਾਉਂਦੇ ਰਹੇ। ਤੇ ਜਦੋਂ ਖਾਲਸੇ ਮੈਦਾਨ ਜਿੱਤਦੇ ਆ, ਸਤਿਗੁਰੂ ਜੀ ਫਿਰ ਟਿੱਬੀ ਸਾਹਿਬ ਦੇ ਸਥਾਨ ਤੇ ਚੱਲ ਕੇ ਇਸ ਸਥਾਨ ਤੇ ਆਉਂਦੇ ਆ, ਵਣ ਸਾਹਿਬ ਨਾਲ ਘੋੜਾ ਬੰਨ੍ਹ ਕੇ। ਤੇ ਜਦੋਂ ਸਿੰਘਾਂ ਦੀ ਇੱਥੇ ਦੇਖ ਦੇਖਭਾਲ ਕਰਦੇ ਆ, ਜਿਨ੍ਹਾਂ ਨੇ ਗੁਰੂ ਪਿਆਰ ਵਿੱਚ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਕਿਸੇ ਨੂੰ ਵੀਹ ਹਜ਼ਾਰੀ, ਕਿਸੇ ਨੂੰ ਪੰਜਾਹ ਹਜ਼ਾਰੀ ਇਹੋ ਜਿਹੇ ਖਿਤਾਬ ਬਖਸ਼ਦੇ ਆ। ਉਹਨਾਂ ਚੋਂ ਫਿਰ ਭਾਈ ਮਹਾ ਸਿੰਘ ਜਿਹੜੇ ਸਹਿਕ ਰਹੇ ਸਨ, ਉਹਨਾਂ ਦੇ ਸੀਸ ਨੂੰ ਮਹਾਰਾਜ ਜੀ ਨੇ ਆਪਣੀ ਗੋਦ ਵਿੱਚ ਲੈਣਾ ਕੀਤਾ ਤੇ ਉਹਨਾਂ ਦੇ ਪਾਸੋਂ ਆਖਰੀ ਇੱਛਾ ਪੁੱਛੀ। ਤੇ ਭਾਈ ਮਹਾ ਸਿੰਘ ਨੇ ਕਿਹਾ ਵੀ ਮਹਾਰਾਜ ਕਿਰਪਾ ਕਰੋ, ਸਾਡੀ ਟੁੱਟੀ ਗੰਢ ਲਓ। ਸਤਿਗੁਰਾਂ ਜੀ ਨੇ ਉਹਨਾਂ ਦੇ ਸਾਹਮਣੇ ਹੀ ਬੇਦਾਵਾ ਪਾੜ ਕੇ ਤੇ ਉਹਨਾਂ ਸਿੱਖਾਂ ਦੀ ਟੁੱਟੀ ਗੰਢ ਲਈ। ਤੇ ਇਸ ਤਰ੍ਹਾਂ ਮਹਾਰਾਜ ਨੇ ਉਹਨਾਂ ਨੂੰ ਮੁਕਤਿਆਂ ਦਾ ਜਿਹੜਾ ਹੈ ਉਹ ਵਰ ਖਿਤਾਬ ਬਖਸ਼ਿਸ਼ ਕੀਤਾ। ਫਿਰ ਉਹਨਾਂ ਸਾਰੇ ਸਿੰਘਾਂ ਦੇ ਸਰੀਰ ਇਕੱਤਰ ਕਰਵਾ ਕੇ ਸਤਿਗੁਰਾਂ ਜੀ ਨੇ ਆਪ ਆਪਣੇ ਹੱਥੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜਿੱਥੇ ਹੈ ਉਹਨਾਂ ਦਾ ਆਪ ਹੱਥੀਂ ਸੰਸਕਾਰ ਕਰਨਾ ਕੀਤਾ। ਇਹ ਦਿਹਾੜਾ ਜਿਹੜਾ ਇੱਕੀ ਵਿਸਾਖ ਨੂੰ ਹੁੰਦਾ ਹੈ, ਪਰ ਇਹਨੂੰ ਮੇਲਾ ਮਾਘੀ ਦੇ ਰੂਪ ਵਿੱਚ ਵੱਡੇ ਪੱਧਰ ਤੇ ਇਹ ਜਨਵਰੀ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਸਾਲ ਵੀ ਇਹ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਜਨਵਰੀ ਨੂੰ ਬੜੇ ਵੱਡੇ ਪੱਧਰ ਤੇ ਉਹਨਾਂ ਸ਼ਹੀਦਾਂ ਦੇ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਹੀ ਸੰਗਤਾਂ ਇਸ ਦਰ ਤੇ ਨਤਮਸਤਕ ਹੁੰਦੀਆਂ।